ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਦਲੇਵਾਂ ਕਬੂਤਰਬਾਜੀ ਮੁਕਾਬਲੇ ਵਿੱਚ। ਅੱਜ ਦਲੇਵਾਂ ਦੀ ਧਰਤੀ ਤੇ ਮੇਰੇ ਵੀਰੋ ਕਹਿੰਦੇ ਘੈਂਟ ਬਾਜੀ ਉੱਡਣੀ ਆ। ਕਾਪੀ ਤੇ ਕਹਿੰਦੇ ਜੱਸੂ ਅਤਲੇ ਵਾਲਾ। ਤੇ ਦੇਖਦੇ ਆ ਫਿਰ ਕਿੰਨੇ ਕਬੂਤਰ ਐਂਟਰ ਹੋਣਗੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਟਿੱਕ ਮਾਰ ਲੱਗੀ ਜਾ ਰਿਹਾ ਕਬੂਤਰ। ਬਾਕੀ ਉਹ ਬਾਈ ਨੇ ਜਿਨ੍ਹਾਂ ਨੇ ਬਾਜੀ ਕਰਾਉਣੀ ਹੈਗੀ ਤੁਹਾਨੂੰ ਬਾਈ। ਆਤਲੇ ਦੇ ਵਿੱਚ ਅੱਜ ਘੈਂਟ ਬਾਜੀ ਉੱਡਣੀ ਆ। ਆਹ ਨੇ ਬਾਈ ਸਾਰੇ ਆਤਲੇ ਵਾਲੇ। ਇਹਨਾਂ ਨੇ ਕਹਿੰਦੇ ਅੱਜ ਆਤਲੇ ਦੇ ਵਿੱਚ ਮੇਰੇ ਵੀਰੋ ਮੇਲਾ ਲਵਾ ਦੇਣਾ ਤੇ ਪਿੰਡ ਦਲੇਵਾਂ ਦੇ ਵਿੱਚ ਕਹਿੰਦੇ ਮੇਲਾ ਲਵਾ ਦੇਣਾ, ਟੌਪ ਦੀ ਬਾਜੀ ਉੱਡਣੀ ਆ। ਇਹਨਾਂ ਬਾਈਆਂ ਨੇ ਇਸ ਬਾਜੀ ਕਰਾਈ ਹੈਗੀ। ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ? ਕਿ ਅੱਜ ਵਧੀਆ ਬਾਜੀ ਉੱਡਣੀ ਆ ਬਾਈ ਫਿਰ ਉਰੇ? ਲਓ ਜੀ, ਇਹ ਪਿੰਡ ਦੀ ਸਹਿਮਤੀ ਨਾਲ ਬਾਜੀ ਉੱਡਣੀ ਆ, ਕਹਿੰਦੇ ਟੌਪ ਦੀ ਬਾਜੀ ਉੱਡਣੀ ਅੱਜ ਦਲੇਵਾਂ ਦੇ ਵਿੱਚ। ਕਾਪੀ ਤੇ ਕਹਿੰਦੇ ਜੱਸੂ ਅਤਲੇ ਵਾਲਾ ਮੇਰੇ ਵੀਰੋ। ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜੂਗੀ। ਰੰਗ ਲਿਖਿਆਈ ਜਾਂਦੇ ਆ, ਬਾਕੀ ਆਈ ਜਾਂਦੇ ਆ ਹਜੇ ਸਾਰੇ।
ਉਹਦਾ ਹੁਣ।
ਇਹ ਕਹਿੰਦਾ ਉਹਨੂੰ ਫੋਨ ਲਾਉਣਾ ਮੈਂ ਉੱਥੇ ਮਿਲੂ।
ਐਂ ਲੁਕਾਉਂਦੇ ਕਿ ਉਹਨਾਂ ਨੂੰ ਗਰਮੀ ਨਹੀਂ ਆਉਂਦੀ?
ਇਹ ਵੀ ਕੋਈ ਨਹੀਂ, ਇਹ ਲੱਖਾਂ ਲਿਖ ਲੱਗੀ ਹੋਈ। ਕਿਸੇ ਦਾ ਦੂਸਰੇ।
ਬਾਈ ਦੇਖਦਾ ਵੀ ਕੀ ਕਰਦੇ ਨੇ, ਹਨਾ?
ਨਾ, ਮੈਂ ਤਾਂ ਬਾਜੀ ਵਾਲਾ ਹੀ ਆ।
ਹੈ ਬਾਜੀ ਵਾਲਾ?
ਮੈਂ ਤਾਂ ਜਿਹੜੀ ਦਾ ਖੇਤ ਕੰਮ ਨੇ। ਜਾਨਵਰਾਂ ਦਾ ਮਾਲਕ ਹੀ ਹੈ।
ਮਹਾ ਇਹਦੇ ਕੀ ਨਹੀਂ, ਇਹ ਦੇਖਦਾ ਵੀ ਕਿਵੇਂ ਜੇ ਲਿਖੀ ਜਾਂਦੇ ਨੇ।
ਹੈਲੋ। ਜਾਨਵਰਾਂ ਦਾ ਕਬੂਤਰ ਦੇਖਦਾ ਵੀ ਕਿੰਨੇ ਹੋ ਗਏ।
ਅੱਛਾ, ਅੱਛਾ।
ਮੈਂ ਤਾਂ ਖੇਤ ਜਾਣਾ, ਮੈਂ ਤਾਂ
ਠੀਕ ਹੈ।
ਕੰਮ ਦੇ ਮਾਰੇ ਮੈਂ ਟਰੈਕਟਰ ਦੋ ਕਰ ਰੱਖੇ ਨੇ। ਜਾਨਵਰਾਂ ਨਾਲ ਤਾਂ ਇਹਦਾ 50 ਸਾਲ ਤੋਂ ਵਾਸਤਾ ਹੈ।
ਹਾਂ, ਠੀਕ ਹੈ, ਠੀਕ ਹੈ। ਹੈਂ? ਤੇ ਹਾਂ, ਘੈਂਟ ਬਾਜੀ ਹੋਣੀ ਅੱਜ।
ਫੇਰ ਤਾਂ ਠੀਕ ਹੈ।
ਮੇਰੇ ਵੀਰੋ, ਮੇਲਾ ਲੱਗਿਆ ਪਿਆ। ਤੇ ਅੱਜ ਦੇਖਦੇ ਆ ਫਿਰ, ਬਾਈਆਂ ਨੇ ਪਹਿਲੀ ਵਾਰ ਬਾਜੀ ਕਰਾਈ ਆ, ਪ੍ਰਬੰਧ ਪੂਰਾ ਘੈਂਟ ਕਰਿਆ ਹੋਇਆ। 10-12 ਕੁ ਕਬੂਤਰ ਸਾਮ ਹੋਏ ਆਗੇ, ਦੇਖਦੇ ਆ ਬਾਕੀ ਕਿੰਨੇ ਕੁ। ਚਲੋ ਹੁਣ ਇਹ ਕਹਿੰਦੇ ਵੀ ਕਾਹਨੂੰ ਕਿਸੇ ਪਾਸੇ ਹੋਰ ਜਾਣਾ, ਵੀ ਜਿੰਨੇ ਕੁ ਕਬੂਤਰ ਰਹਿ ਗਏ ਉਨੇ ਕੁ ਹੀ ਉਡਾ ਦਾਂਗੇ ਤੇ ਦੇਖਾਂਗੇ ਫਿਰ। ਜਿੰਨੇ ਕੁ ਕਬੂਤਰ ਹੋ ਜਾਣਗੇ ਬਸ ਉਨੇ ਕੁ ਛਡਾ ਦੇਣਗੇ। ਲਓ ਜੀ, ਪੈਰ ਸੁੱਚੇ ਕਰਦੇ ਆ ਕਬੂਤਰ ਦੇ ਪਹਿਲਾਂ, ਦੇਖੋ। ਲਓ ਜੀ, ਕਬੂਤਰ ਛੱਡਣ ਦੀਆਂ ਤਿਆਰੀਆਂ 'ਚ ਨੇ ਸਾਰੇ, ਪਾਣੀ ਲਾਈ ਜਾਂਦੇ ਆ ਕਬੂਤਰਾਂ ਨੂੰ। ਆਹ ਦੇਖੋ ਤੁਸੀਂ, ਪਾਣੀ ਲਾ ਕੇ ਛੱਡਣਗੇ ਸਾਰੇ, ਸੁੱਚਾ ਕਰੀ ਜਾਂਦੇ ਆ ਕਬੂਤਰ। ਪਾਣੀ ਪੂਣੀ ਲਾਉਣਗੇ, ਫੇਰ ਉੱਡਣਗੇ। 15 ਕਬੂਤਰ ਹੋ ਗਏ ਮੇਰੇ ਵੀਰੋ ਅੱਜ, ਕਹਿੰਦੇ ਘੈਂਟ ਬਾਜੀ ਉੱਡੂਗੀ। ਪੂਰੇ 15 ਕਬੂਤਰ ਨੇ ਅੱਜ ਉਰੇ। ਲਓ ਜੀ, ਤਿਆਰੀਆਂ ਨੇ ਕਬੂਤਰਾਂ ਦੀਆਂ। ਹਾਂ ਬਾਈ, ਠੀਕ ਹੋ? ਕਿਹੜੀ ਜਗ੍ਹਾ ਤੋਂ? ਚਨਾਰਥਲ ਤੋਂ। ਲੈ ਵੀਰੋ, ਆਪਾਂ ਕਿਹੜੀ ਜਗ੍ਹਾ ਤੋਂ ਬਾਈ? ਝਾੜੋਂ ਤੋਂ। ਲਓ ਜੀ, ਕਬੂਤਰਾਂ ਦੀਆਂ ਤਿਆਰੀਆਂ। ਲਾ ਲਓ ਫਿਰ ਪਾਣੀ ਪੂਣੀ।
ਲਓ ਜੀ, ਕਬੂਤਰਾਂ ਨੂੰ ਪਾਣੀ ਲੱਗੀ ਜਾਂਦੇ ਆ। ਹੁਣ ਘੈਂਟ ਬਾਜੀ ਉੱਡੂਗੀ, ਦੇਖਦੇ ਆ ਫਿਰ ਗੱਲ ਕਿੱਥੇ ਜਾ ਕੇ ਨਿਬੜੂਗੀ। ਆ ਲਾਈ ਜਾਂਦੇ ਆ ਪਾਣੀ ਤੇ ਹੁਣ ਇਹ ਤੋਂ ਬਾਅਦ ਮੋਹਰਾਂ ਮੂਰਾਂ ਲੱਗਣਗੀਆਂ ਤੇ ਦੇਖਾਂਗੇ ਫਿਰ। ਕਬੂਤਰਾਂ ਦੀ ਤਿਆਰੀ ਹੈਗੀ, ਮੋਹਰਾਂ ਮੂਰਾਂ ਲੱਗਣਗੀਆਂ, ਫਿਰ ਤੁਹਾਨੂੰ ਦੱਸਾਂਗੇ ਕਿਹੜੇ ਕਬੂਤਰ ਕਿੱਥੇ ਉੱਡੂਗਾ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਵਧੀਆ ਜੀ।
ਕੈ ਜਾਨਵਰ ਛੱਡਣੇ ਅੱਜ?
ਇੱਕੋ ਹੀ ਛੱਡਣਾ ਵੀਰੇ।
ਕੀ ਨਾਮ ਤੇ ਆ?
ਅਮਨੀ ਮਾਨਸਾ।
ਅਮਨੀ ਮਾਨਸਾ, ਲਓ ਜੀ। ਤੇ ਦੇਖ ਲਓ ਫਿਰ, ਬਾਕੀ ਆ ਖੜੇ ਆ ਇੱਕ ਬਾਈ, ਤੇ ਇਹਨਾਂ ਨੇ ਵੀ ਛੱਡਣਾ ਜਾਨਵਰ। ਤੇ ਤਿਆਰੀ ਆ ਕੰਮ, ਪਾਣੀ ਪੂਣੀ ਲੱਗੀ ਜਾਂਦੇ ਆ। ਤੇ ਆ ਲਾ ਲਿਆ ਪਾਣੀ, ਬਾਈਆਂ ਨੇ ਵੀ ਲਾਤਾ। ਆ ਖੜੇ ਆ ਬਾਕੀ ਅੱਜ ਕਹਿੰਦੇ ਕਬੂਤਰ 15 ਕੁ ਨੇ, 2200 ਲਾਲ ਰੱਤਾ, ਲਾਲ ਰੱਤਾ ਬਾਈਆਂ ਦਾ ਕਬੂਤਰ।
ਓਏ ਕਿੱਥੇ ਬਹਿ ਗਈ? ਤੂੰ ਜਾਈਂ। ਓਏ ਇਹਨਾਂ ਦੇ ਕੋਈ ਆਏਗਾ ਭਾਈ ਕੇ।
ਉਹ ਇਕੱਠੇ ਜੀ ਮਰਵਾ ਦੇ ਯਾਰ, ਕਾਹਨੂੰ ਕੱਲੇ ਕੱਲੇ ਨੂੰ ਆ। ਹੈਲੋ। ਓਏ ਕਾ ਤੇਰੇ ਜਾ ਕੇ ਉਹ ਕਬੂਤਰ ਡਿੱਗਿਆ ਉਹ।
ਓ ਲਿਆਓ ਬਈ, ਲਿਆਓ।
ਰੁਕੀ ਬਾਈ, ਇੱਕ ਮਿੰਟ।
ਗਾਣਾ ਤੂੰ ਆ ਤਾਂ ਮੈਂ
ਇੱਕ ਬਾਈ ਜਿੰਨੇ ਕਬੂਤਰਾਂ ਵਾਲੇ ਗੱਲ ਸੁਣ ਲਓ, ਆਪ ਨਾ ਜਾਇਓ। ਜਿਹੜੇ ਨੇ ਆ, ਜਿਹਨੇ ਬਾਈ ਨੇ ਉਹ ਕਰਤਾ, ਸਾਡਾ ਬੰਦਾ ਆਪ ਜਾਊਗਾ। ਬਾਈ, ਠੀਕ ਹੈ ਗੱਲ ਆ ਵੀ ਪਿੰਡ ਚੋਂ ਤੁਸੀਂ ਬਾਹਰ ਨਹੀਂ ਜਾਣਾ, ਸਾਡਾ ਬੰਦਾ
ਆ ਗਿਆ। ਇਕੱਠੇ ਮਾਰ ਦਿਓ, ਇਕੱਠੇ।
ਹੋ ਗਿਆ ਸੈੱਟ? ਠੀਕ ਹੈ ਬਸ। ਦੇਖ ਲੈ, ਦੇਖ ਲੈ, ਟੈਨਸ਼ਨ ਨਾ ਲੈ। ਆ ਹੈਗਾ ਬਾਈ ਮੇਰੇ ਨਾਲ, ਟੈਨਸ਼ਨ। 15 ਦਾ ਕਬੂਤਰ ਨੂੰ ਟਿੱਕ ਹੋ ਜਾ ਕਰਨਾ।
ਟਿੱਕਣੀ ਹੋਣੇ।